ਕੋਈ ਨਹੀਂ ਪਤਾ।
ਨਾ ਨਾ, ਇਹ ਨਹੀਂ ਕਰਨਾ।
ਜਿੰਦੇ ਰਹੋ, ਵੱਡੀ ਉਮਰ ਕਰੇ ਤੁਹਾਡੀ।
ਨਾ।
ਨਹੀਂ, ਨਹੀਂ ਕਰਨਾ।
ਪੈਸੇ ਤਾਂ ਕਿਹੜੇ ਹੁੰਦੇ ਕਿ ਕੋਈ ਬਸ ਉਰੇ ਪਰੇ ਆ ਜਾਂਦੇ ਪਿੱਛੋਂ ਦੇ, ਉਹ ਲਾ ਲਈ ਦੀ ਹੈ ਮਾੜੀ ਮੋਟੀ। ਨਾ, ਕੋਈ ਬੱਚਾ ਨਹੀਂ ਸਾਡੇ ਕੋਲ।
ਬੱਚਾ ਹੈ ਨਹੀਂ ਕੋਈ?
ਨਾ।
ਇਹਦਾ
ਹਾਂ, ਪਹਿਲਾਂ ਡਾਲੀ ਡੂਲੀ ਕਰਦੇ ਸੀ, ਸੇਵਾ ਕਰਦੇ ਸੀ।
ਬਾਪੂ, ਨਹਾਉਣ ਵਾਲਾ ਕਿੱਥੇ ਆ ਤੁਹਾਡਾ?
ਮੈਂ ਤਾਂ ਗੁਰਦੁਆਰੇ ਨਹਾਉਂਦਾ ਹੁੰਦਾ ਜੀ।
ਹੁਣ ਵੀ?
ਹਾਂ, ਹੁਣ ਗੁਰਦੁਆਰੇ ਜਾ ਕੇ ਨਹਾਉਂਦੇ, ਸੇਵਾ ਗੁਰਦੁਆਰੇ ਕਰੀਦੀ ਹੈ। ਚੌਰ ਚੂਰ ਫੇਰਦੇ ਆ ਉੱਥੇ।
ਉੱਥੇ ਡਾਹ ਲੈਣੇ, ਇੱਕ ਇੱਥੇ ਪਈ। ਇੱਥੇ ਬੱਕਰੀਆਂ ਹੁੰਦੀਆਂ ਸਾਰੀਆਂ।
ਇੱਥੇ ਹੀ ਸੌ
ਇੱਥੇ ਹੀ ਪੈਂਦੇ ਹਾਂ, ਰਾਤ ਦਿਨ ਰਹਿੰਦੇ ਇੱਥੇ ਹੀ। ਰੋਟੀ ਟੁੱਕ ਵੀ ਇੱਥੇ। ਇੱਥੇ ਹੀ ਰਹਿੰਦੇ ਹਾਂ ਜੀ, ਆਹ ਹੈਗਾ ਸਾਡੇ ਕੋਲੇ।
ਆਹੀ ਹਾਲ ਹੈ।
ਇਹਨਾਂ ਥੱਲੇ ਰਹਿੰਦੇ ਹੋ?
ਹਾਂ, ਇੱਥੇ ਰਾਤ ਨੂੰ ਵੀ ਤੇ ਦਿਨੇ ਵੀ।
ਅੱਛਾ,
ਇੱਥੇ ਰੋਟੀ ਟੁੱਕ ਬਣਾ ਲੈਣੀ ਆਪ ਦਾ।
ਇੱਥੇ ਹੀ ਰੋਟੀ ਟੁੱਕ। ਉਹ ਵੀ ਕਮਰਾ ਡਿੱਗਿਆ।
ਇੱਥੇ ਰੋਟੀ ਬਣਾਉਣੇ ਹੋ?
ਹਾਂ,
ਕਾਨਿਆਂ ਦੀ ਪਾਈ ਹੈ ਜੀ ਇਹ ਬਸ।
ਆਹ ਵੀ ਕਾਨਿਆਂ ਦੀ ਛੱਤ ਹੈ ਬਾਈ।
ਤੇ ਤੁਹਾਡੇ ਬੱਚੇ ਕਿੰਨੇ ਆ?
ਨਾ, ਕੋਈ ਬੱਚਾ ਨਹੀਂ ਸਾਡੇ ਕੋਲ।
ਬੱਚਾ ਨਹੀਂ?
ਨਾ, 90 ਸਾਲ ਨੂੰ ਉੱਪਰ ਗਏ ਜੀ, ਘੱਟ ਹੋਊਗੀ ਸਾਲ ਤੋਂ ਸਾਲ। ਮੀਂਹ ਨਾਲ ਵੀ ਬਸ ਗੱਡ ਗੁੱਡ ਗਲ ਗਏ ਵਿੱਚੋਂ। ਬਸ ਪੁਰਾਣਾ ਬਣਿਆ ਜੀ, ਬਹੁਤ ਚਿਰ ਦਾ ਹੈ।
ਪੁਰਾਣਾ ਹੀ ਬਣਿਆ ਇਹ ਸਾਰਾ? ਤੁਸੀਂ ਬਣਾਇਆ ਨਹੀਂ ਨਵਾਂ?
ਹਾਂ, ਘੱਟ ਹੈ।
ਚਿੱਟਾ ਮੋਤੀਆ ਲੱਗਦਾ।
ਨਾ, ਚਿੱਟਾ ਮੋਤੀਆ ਤਾਂ ਹੈ ਨਹੀਂ ਸੀਗਾ, ਖਰਾ ਅੱਖ ਸੁਣ ਰਹੀ ਹੈ ਇੱਕ।
ਤੇ ਬੇਬੇ ਨੂੰ ਸੁਣਦਾ ਨਹੀਂ?
ਹਾਂ, ਘੱਟ ਸੁਣਦਾ ਇਹਨੂੰ।
ਘੱਟ।
ਪੈਸੇ ਤਾਂ ਕਿਹੜੇ ਹੁੰਦੇ ਕਿ ਕੋਈ ਬਸ ਉਰੇ ਪਰੇ ਆ ਜਾਂਦੇ ਪਿੱਛੋਂ ਦੇ, ਉਹ ਲਾ ਲਈ ਦੀ ਹੈ ਮਾੜੀ ਮੋਟੀ।
ਤਾਂ ਹੋਰ ਤਾਂ ਹੈ ਨਹੀਂ ਬਾਈ, ਪਿਲਛਣ ਆਉਂਦੀ ਆ ਦੋਵਾਂ ਜੀਆਂ ਦੀ, ਆਪਦਾ ਟਾਈਮ ਪਾਸ ਕਰੀ ਜਾਂਦੇ, ਹੋਰ ਕੀ ਹੈ। ਜਾਂ ਕਮਾਈ ਮਾੜੀ ਮੋਟੀ ਜੇ ਦਿਹਾੜ ਦੱਪਾ ਹੁੰਦਾ ਤਾਂ ਕਰ ਲੈਂਦੇ ਹਾਂ, ਨਹੀਂ ਜੇ ਕੋਈ ਡੇਗਾ ਡੋਗਾ ਪੈ ਗਿਆ ਤਾਂ ਫਿਰ ਜਮਾਂ ਹੀ ਰਹਿ ਜਾਂਦੇ ਰੜੇ। ਹੋਰ ਤਾਂ ਕੰਮ ਹੈ ਨਹੀਂ, ਪੈਲੀ ਪੂਲੀ ਹੈ ਨਹੀਂ ਸਾਡੇ ਕੋਲ।
ਇਹਦਾ
ਹਾਂ, ਪਹਿਲਾਂ ਡਾਲੀ ਡੂਲੀ ਕਰਦੇ ਸੀ, ਸੇਵਾ ਕਰਦੇ ਸੀ। ਮੈਂ ਤਾਂ ਗੁਰਦੁਆਰੇ ਨਹਾਉਂਦਾ ਹੁੰਦਾ ਜੀ।
ਹੁਣ ਵੀ?
ਹਾਂ, ਹੁਣ ਗੁਰਦੁਆਰੇ ਜਾ ਕੇ ਨਹਾਉਂਦੇ, ਸੇਵਾ ਗੁਰਦੁਆਰੇ ਕਰੀਦੀ ਹੈ। ਚੌਰ ਚੂਰ ਫੇਰਦੇ ਹਾਂ ਉੱਥੇ।
ਜਵਾਕ ਜਵੂਕ ਆ ਗਿਆ ਲੈਟ ਵੀ ਉੱਥੇ ਡਾਹ ਲੈਣੇ, ਇੱਕ ਇੱਥੇ ਪਈ। ਇੱਥੇ ਬੱਕਰੀਆਂ ਹੁੰਦੀਆਂ ਸਾਰੀਆਂ।
ਇੱਥੇ ਹੀ ਸੌ
ਇੱਥੇ ਹੀ ਪੈਂਦੇ ਹਾਂ, ਰਾਤ ਦਿਨ ਰਹਿੰਦੇ ਇੱਥੇ ਹੀ। ਰੋਟੀ ਟੁੱਕ ਵੀ ਇੱਥੇ ਹੀ।
ਤੁਹਾਡੇ?
ਬਸ ਆਹੀ ਭਾਂਡੇ ਆ ਸਾਡੇ ਕੋਲ, ਉੱਥੇ ਟੋਕਰੀ 'ਚ ਪਏ ਨੇ ਬਾਹਰ।
ਫਿਰ ਜੇ ਜਾਂਦੀ ਹੈ ਦੋ ਚਾਰ ਚਿਰ ਚੁਗਿਆ ਜਾਂਦਾ ਤਾਂ ਚੁਗ ਲਿਆਉਂਦੇ ਹਾਂ, ਨਹੀਂ ਜਾਂ ਠੀਕ ਹੈ, ਜਾਂ ਨੀਰਾ ਪੱਠਾ ਲੈ ਆਉਂਦੇ ਹਾਂ। ਹੁਣ ਢਿੱਲੀ ਮਿੱਲੀ ਹੋ ਗਈ, 15 ਦਿਨ ਹੋ ਗਏ ਬਿਮਾਰ ਹੋਈ, ਹੁਣ ਇਹ ਲਿਆਉਂਦਾ ਹੈ।
ਗੁਰੂ ਸਾਹਿਬ ਦੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਜੋ ਅੱਜ ਛੱਤ ਨੂੰ ਵੀ ਤਰਸ ਰਹੇ ਆ। ਆਓ ਆਪਾਂ ਰਲ ਮਿਲ ਕੇ ਇਸ ਬਜ਼ੁਰਗ ਜੋੜੇ ਨੂੰ ਛੱਤ ਪਾ ਕੇ ਦਈਏ। ਤਲਵੰਡੀ ਸਾਬੋ ਦੇ ਨੇੜੇ ਇੱਕ ਪਿੰਡ ਦੇ ਵਿੱਚ ਕਾਨਿਆਂ ਦੀ ਛੱਤ ਦੇ ਥੱਲੇ ਆਪਦਾ ਜੀਵਨ ਬਸਰ ਕਰ ਰਿਹਾ ਹੈ। ਇਹਨਾਂ ਦੇ ਵਿਚਾਰਿਆਂ ਦੇ ਕੋਈ ਵੀ ਔਲਾਦ ਨਹੀਂ ਹੈ ਜਿਹੜੀ ਇਹਨਾਂ ਨੂੰ ਸਾਂਭ ਸਕੇ। ਬਾਪੂ ਜੀ ਕਹਿੰਦੇ ਆ ਛੱਤ ਸੀ ਸਾਡੀ, ਇਹ ਡਿੱਗ ਪਈ, ਅਸੀਂ ਇੰਨੇ ਜੋਗੇ ਵੀ ਨਹੀਂ ਕਿ ਛੱਤ ਹੀ ਪਾ ਸਕੀਏ। ਇੱਕ ਕਮਰਾ ਪਿੱਛੇ ਆ ਵੀ ਬਹੁਤ ਡੂੰਘਾ, ਉਹਦੀ ਵੀ ਛੱਤ ਡਿੱਗੀ ਹੋਈ ਹੈ। ਠੰਡ ਤੋਂ ਬਚਣ ਵਾਸਤੇ ਤਰਪਾਲਾਂ ਹੀ ਪਾਈਆਂ ਹੋਈਆਂ, ਨਾ ਕੋਈ ਫਰਸ਼ ਆ ਨਾ ਰਸੋਈ ਆ। ਇਹਨਾਂ ਨੇ ਕੁਝ ਬੱਕਰੀਆਂ ਰੱਖੀਆਂ ਹੋਈਆਂ, ਜਿੱਥੇ ਇਹ ਬੱਕਰੀਆਂ ਨੂੰ ਪਾਉਂਦੇ ਆ ਕੋਲ ਹੀ ਇਹ ਆਪਦੇ ਮੰਜੇ ਡਾਹ ਕੇ ਉੱਥੇ ਹੀ ਇਹ ਆਪ ਸੌਂ ਜਾਂਦੇ ਆ। ਕਹਿੰਦੇ ਮੇਰੀ ਉਮਰ ਬਹੁਤ ਜ਼ਿਆਦੇ ਆ, ਅੱਖਾਂ ਤੋਂ ਦਿਖਦਾ ਨਹੀਂ, ਬੇਬੇ ਨੂੰ ਵੀ ਨਾ ਤੋਂ ਉੱਚਾ ਸੁਣਦਾ। ਬਸ ਜਿਹੜੀ ਪੈਨਸ਼ਨ ਆਉਂਦੀ ਆ ਉਹਦੇ ਨਾਲ ਹੀ ਅਸੀਂ ਦਵਾਈ ਬੂਟੀ ਲਿਆਉਣੇ ਆ ਤੇ ਉਹਦੇ ਨਾਲ ਹੀ ਮਾੜਾ ਮੋਟਾ ਰੋਟੀ ਟੁੱਕ ਦਾ ਸਮਾਨ ਲੈ ਆਈਦਾ। ਬਾਪੂ ਜੀ ਕਹਿੰਦੇ ਸਾਡੇ ਕੋਲੇ ਫਲੱਸ਼ ਬਾਥਰੂਮ ਹੈ ਨਹੀਂ, ਮੈਂ ਤਾਂ ਗੁਰਦੁਆਰਾ ਸਾਹਿਬ 'ਚ ਹੀ ਜਾ ਕੇ ਨਹਾ ਕੇ ਆਉਂ, ਉੱਥੇ ਹੀ ਸੇਵਾ ਕਰ ਲਈਦੀ ਆ। ਉੱਥੋਂ ਆਉਂਦੇ ਹੋਏ ਕੁਛ ਨਾ ਕੁਛ ਕੱਖ ਹੁੰਦੇ ਆ ਜਿਹੜੇ ਉਹ ਚੁਗ ਲਿਆਈਦੇ ਆ, ਉਹ ਅਸੀਂ ਲਿਆ ਕੇ ਬੱਕਰੀਆਂ ਨੂੰ ਪਾ ਦਿੰਨੇ ਆ। ਬਹੁਤ ਮਾੜੇ ਹਾਲਾਤਾਂ ਦੇ ਵਿੱਚੋਂ ਇਹ ਬਜ਼ੁਰਗ ਅੰਮ੍ਰਿਤਧਾਰੀ ਜੋੜਾ ਜਿਹੜਾ ਉਹ ਗੁਜ਼ਰ ਰਿਹਾ। ਸਾਨੂੰ ਇਹਨਾਂ ਦੀ ਮਦਦ ਕਰਨ ਦੀ ਲੋੜ ਹੈ। ਜੇ ਕੋਈ ਵੀ ਵੀਰ ਜਾਂ ਭੈਣ।